ਇਹ ਮਸਲਾ ਕੀ ਆ, ਇਹਦੇ ਬਾਰੇ ਤੁਹਾਨੂੰ ਮੈਂ ਜਾਗਰੂਕ ਕਰਨਾ ਚਾਹਾਂਗਾ ਕਿ ਕਪੂਰਥਲਾ ਦੇ ਵਿੱਚ ਰਾਜੇ ਨੇ ਆਪਣੇ ਸਮੇਂ ਦੇ ਵਿੱਚ ਚਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਹਿੰਦੂਆਂ ਵਾਸਤੇ ਮੰਦਿਰ ਬਣਾਇਆ, ਮੁਸਲਮਾਨਾਂ ਵਾਸਤੇ ਮਸਜਿਦ ਬਣਾਈ ਤੇ ਕ੍ਰਿਸਚਨਾਂ ਵਾਸਤੇ ਚਰਚ ਬਣਾਇਆ।
ਭਵਨ ਨੂੰ ਆਜ਼ਾਦ ਕਰਵਾਉਣ ਦੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਮੈਂ ਵਿਸ਼ੇਸ਼ ਤੌਰ ਤੇ ਜਿੰਨੀਆਂ ਵੀ ਸਾਡੀਆਂ ਐਸੋਸੀਏਸ਼ਨਾਂ ਆਈਆਂ, ਭੁਲੱਥ ਐਸੋਸੀਏਸ਼ਨ, ਨਕੋਦਰ ਐਸੋਸੀਏਸ਼ਨ ਔਰ ਅਲੱਗ-ਅਲੱਗ ਜਗ੍ਹਾ ਤੋਂ ਸੁਲਤਾਨਪੁਰ ਐਸੋਸੀਏਸ਼ਨ, ਜਿੰਨੇ ਵੀ ਜਨ ਸਾਡੇ ਵਿੱਚ ਆਏ ਆ, ਮੈਂ ਦਿਲ ਤੋਂ ਧੰਨਵਾਦੀ ਹਾਂ। ਖਾਸ ਕਰਕੇ ਸਾਡੇ ਵਿੱਚ ਜੋ
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕੁਝ ਪ੍ਰੋਬਲਮ ਆਵੇ ਤੇ ਨਾ ਹੀ ਪ੍ਰਸ਼ਾਸਨ ਚਾਹਵੇ ਕਿ ਅਸੀਂ ਲੋਕਾਂ ਨੂੰ ਕਿਸੇ ਵੀ ਕਿਸੇ ਤਰੀਕੇ ਨਾਲ ਪਰੇਸ਼ਾਨ ਕਰੀਏ। ਸੋ ਧੰਨਵਾਦ ਜੀ ਸਾਰਿਆਂ ਦਾ, ਤੁਸੀਂ ਆਏ ਹੋ। ਹੁਣ ਮੈਂ ਸਾਰੇ ਆਪਣੇ ਪਾਸਟਰ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਬੜੀ ਸ਼ਾਂਤੀ ਪੂਰਵਕ ਅਦਬ ਦੇ ਨਾਲ, ਜਿਸ ਤਰ੍ਹਾਂ ਜੋ ਸਾਨੂੰ ਤਾਲੀਮ ਦੱਸਦੀ ਆ ਕਿ ਅਸੀਂ ਆਪਣੇ ਅਧਿਕਾਰੀਆਂ ਦੇ ਨਾਲ ਪੇਸ਼ ਆਈਏ ਔਰ ਇਸ ਮੁੱਦੇ ਬਾਰੇ ਉਹਨਾਂ ਨੂੰ ਜਾਣਕਾਰੀ ਕਰਵਾਈਏ। ਹਾਲੇਲੂਇਆ! ਹਾਲੇਲੂਇਆ! ਪ੍ਰਭੂ ਯਿਸੂ ਮਸੀਹ ਦੇ ਨਾਂ ਦੀ। ਕਲੱਬ ਹਟਾਓ! ਕਲੱਬ ਹਟਾਓ! ਕਲੱਬ ਹਟਾਓ! ਕਲੱਬ ਹਟਾਓ! ਧੰਨਵਾਦ। ਚਰਚ ਬਚਾਓ ਮੋਰਚਾ ਕਪੂਰਥਲਾ ਵੱਲੋਂ ਸੱਦਾ ਦਿੱਤਾ ਗਿਆ ਸੀਗਾ ਪੰਜਾਬ ਦੀਆਂ ਵੱਖ-ਵੱਖ ਪਾਸਟਰ ਐਸੋਸੀਏਸ਼ਨਾਂ ਨੂੰ, ਉਹ ਸਾਡੇ ਕੋਲ ਪਹੁੰਚੀਆਂ ਵਾ। ਅਸੀਂ ਡੀਸੀ ਦਫ਼ਤਰ ਦੇ ਬਾਹਰ ਖੜ੍ਹੇ ਹਾਂ ਔਰ ਕੁਝ ਮਿੰਟਾਂ ਬਾਅਦ ਅਸੀਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇਸ ਗੱਲ ਨੂੰ ਲੈ ਕੇ ਮਿਲਾਂਗੇ ਕਿ ਚਰਚ ਦੀ ਨਿਲਾਮੀ ਤਾਂ ਤੁਸੀਂ ਰੁਕਵਾ ਦਿੱਤੀ ਆ, ਲੇਕਿਨ ਚਰਚ ਦੇ ਵਿੱਚ ਜਿਹੜੀਆਂ ਅਨਲੀਗਲ ਐਕਟੀਵਿਟੀ ਹੋ ਰਹੀਆਂ, ਉਹਨਾਂ ਨੂੰ ਰੁਕਵਾਇਆ ਜਾਵੇ। ਔਰ ਅਸੀਂ ਬਹੁਤ ਸਾਰੇ ਥਾਵਾਂ ਤੋਂ ਸਾਨੂੰ ਜਿਹੜੀ ਅਸੀਂ ਆਪਣੇ ਲੈਵਲ ਤੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪ੍ਰਸ਼ਾਸਨ ਸਾਨੂੰ ਕਲੱਬ ਦੇ ਬਾਰੇ ਵਿੱਚ ਜਾਣਕਾਰੀ ਨਹੀਂ ਦੇ ਰਿਹਾ ਔਰ ਸਾਨੂੰ ਕਈ ਤਰੀਕੇ ਨਾਲ ਡਰਾਇਆ
ਸਭ ਖੁਦਾ ਦੇ ਦਾਸਾਂ ਨੂੰ ਜੈ ਮਸੀਹ ਦੀ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਉਹਨੇ ਅੱਜ ਦਾ ਦਿਨ ਸਾਡੇ ਜੀਵਨ 'ਚ ਦਿੱਤਾ ਹੈ। ਤੇ ਅੱਜ ਅਸੀਂ ਇਸ ਖਾਸ ਮੁੱਦਿਆਂ ਦੇ ਉੱਤੇ ਇਕੱਤਰ ਹੋਏ ਹਾਂ, ਕਿਉਂਕਿ ਪਿਛਲੇ ਸਮੇਂ 'ਚ ਅਸੀਂ ਜੋ ਸਾਡਾ ਚਰਚ ਬਚਾਓ ਮੋਰਚਾ ਆ, ਉਹਦੇ ਨਾਲ ਸਾਰੇ ਸਾਡੇ ਸੰਗਠਨ ਜੁੜੇ ਆ ਔਰ ਸਾਡੇ ਸਾਰੇ ਸਾਨੂੰ ਸਹਿਯੋਗ ਕਰ ਰਹੇ ਆ। ਗੱਲ ਇਹ ਇਕੱਲੇ ਚਰਚ ਦੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਚੀਜ਼ਾਂ ਬਣੀਆਂ ਨੇ ਉਹ ਕਦੀ ਵੀ ਖਤਮ ਨਹੀਂ ਹੁੰਦੀਆਂ, ਜਿਹੜੀਆਂ ਰੱਬ ਵੱਲੋਂ ਬਣੀਆਂ ਹੁੰਦੀਆਂ, ਭਾਵੇਂ ਜਿੰਨੀਆਂ ਮਰਜ਼ੀ ਉਹਦੇ ਉੱਤੇ ਸਾਜ਼ਿਸ਼ਾਂ ਹੋਣ ਜਾਂ ਕੁਝ ਵੀ ਹੋਵੇ।
ਤੇ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਸਮੂਹ ਭਾਈਚਾਰੇ ਨੂੰ, ਭਾਵੇਂ ਉਹ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਜੇ ਅੱਜ ਚਰਚ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ, ਕੱਲ ਨੂੰ ਕਿਸੇ ਵੀ ਸਥਾਨ ਦੇ ਉੱਤੇ ਇਸ ਤਰ੍ਹਾਂ ਹੋ ਸਕਦਾ। ਤੇ ਸਾਨੂੰ ਸਭ ਨੂੰ ਰਲ ਕੇ ਇਹ ਹੱਲਾ ਮਾਰਨਾ ਚਾਹੀਦਾ ਕਿ ਜਿਹੜੀਆਂ ਰੱਬ ਦੀਆਂ ਚੀਜ਼ਾਂ ਨੇ, ਕਿਉਂਕਿ ਕੋਈ ਵੀ ਧਰਮ ਸਥਾਨ, ਕੋਈ ਵੀ ਰੱਬ ਦੀ ਜਿਹੜੀ ਜਗ੍ਹਾ ਹੈ ਨਾ, ਉੱਥੇ ਕਦੇ ਵੀ ਇਨਸਾਨ ਨੂੰ ਮਾੜੀ
ਹਾਲੇਲੂਇਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਡੀਸੀ ਸਾਹਿਬ ਨੂੰ ਮਿਲੇ ਹੋ?
ਅਸੀਂ ਪਿਛਲੀ 23 ਤਰੀਕ ਨੂੰ ਚਰਚ ਬਚਾਓ ਜਿਹੜਾ ਅਸੀਂ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਸਬੰਧ ਵਿੱਚ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਕਲੱਬ ਦੇ ਵਿੱਚ, ਅਸਲ 'ਚ ਉਹ ਸਾਡਾ ਚਰਚ ਆ, ਉਹਦੇ ਵਿੱਚ ਜਿਹੜੀਆਂ ਇਨਲੀਗਲ ਐਕਟੀਵਿਟੀਆਂ ਹੋ ਰਹੀਆਂ, ਉਹਨਾਂ ਨੂੰ ਉੱਥੋਂ ਉਠਾਇਆ ਜਾਵੇ ਤੇ ਜਿਹੜਾ ਉਹ ਪਵਿੱਤਰ ਸਥਾਨ ਦੀ ਉਹਦੀ ਮਾਣ ਮਰਿਆਦਾ ਕਾਇਮ ਰੱਖੀ ਜਾਵੇ। ਅੱਜ ਡੇਢ ਕੁ ਮਹੀਨਾ ਬੀਤ ਗਿਆ ਸੀਗਾ, ਅਸੀਂ ਸੋਚ ਰਹੇ ਕਿ ਪ੍ਰਸ਼ਾਸਨ ਸਾਨੂੰ ਬੁਲਾਉਂਦਾ, ਲੇਕਿਨ ਸਾਡੇ ਔਰ ਪ੍ਰਸ਼ਾਸਨ ਦਰਮਿਆਨ ਕੋਈ ਇਦਾਂ ਦਾ ਤਾਲਮੇਲ ਨਹੀਂ ਬਣਿਆ ਤੇ ਅਸੀਂ ਬਾਕੀ ਪਾਸਟਰ ਐਸੋਸੀਏਸ਼ਨ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹਨਾਂ ਨਾਲ ਤਾਲਮੇਲ ਬਣਾਇਆ, ਉਹ ਸਾਡੇ ਕੋਲ ਹਾਜ਼ਰ ਆ। ਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਇਸੇ ਸਬੰਧ ਵਿੱਚ ਮਿਲੇ ਆ ਕਿ ਜਿਹੜਾ ਸਾਡਾ ਧਾਰਮਿਕ ਸਥਾਨ ਆ, ਉਹ ਰਾਜੇ ਨੇ ਕ੍ਰਿਸਚੀਅਨ ਕਮਿਊਨਿਟੀ ਵਾਸਤੇ ਚਰਚ ਬਣਾਇਆ ਸੀਗਾ ਤੇ ਉਹ ਠੀਕ ਆ, ਸਾਡੀ ਕਮਿਊਨਿਟੀ ਉਸ ਵੇਲੇ ਘੱਟ ਸੀਗਾ, ਉਹ ਗਲਤ ਹੱਥਾਂ ਵਿੱਚ ਚਲੇ ਗਿਆ ਤੇ ਉਸ ਨੂੰ ਗਲਤ ਹੱਥਾਂ ਵਿੱਚੋਂ ਕੱਢਣ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਔਰ ਡੀਸੀ ਸਾਹਿਬ ਨੇ ਸਾਡੀ ਗੱਲਬਾਤ ਸੁਣ ਕੇ ਸਾਨੂੰ ਆਸ਼ਵਾਸਨ ਦਵਾਇਆ ਕਿ ਤੁਸੀਂ ਸਾਨੂੰ ਇੱਕ ਹੋਰ ਮੀਟਿੰਗ ਕਰੋ ਔਰ ਤੁਸੀਂ ਜੋ ਤੁਹਾਡੇ ਕੋਲ ਕਾਗਜ਼ ਪੱਤਰ ਇਹਦੇ ਰਿਗਾਰਡਿੰਗ ਹੈਗੇ ਆ, ਆਪਾਂ ਰਲ ਮਿਲ ਕੇ ਇਹਦਾ ਮਸਲਾ ਹੱਲ ਕਰਦੇ ਹਾਂ।
ਅਟਵਾਲ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚਰਚ ਜਿਹੜਾ ਈਸਾਈ ਸਮਾਜ ਦਾ, ਉਹ ਤੁਹਾਡੇ ਕੋਲ ਕੀ ਪ੍ਰੂਫ ਹੈ?
ਹਾਂ, ਜਦੋਂ ਸਾਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ ਕਿ ਸਾਡਾ, ਲੇਕਿਨ ਜਦੋਂ ਕੋਈ ਬੰਦਾ ਇਹਦੀ ਨਿਲਾਮੀ ਕਰਾਉਣ ਵਾਸਤੇ ਤਿਆਰ ਹੋ ਜਾਂਦਾ ਤੇ ਜਦੋਂ ਅਸੀਂ ਇਹਦੀ ਘੋਖ ਪੜਤਾਲ ਕੀਤੀ ਤੇ ਪੰਜਾਬ ਟੂਰਿਜ਼ਮ ਦਾ ਜਿਹੜਾ ਮੈਪ ਅਸੀਂ ਖੰਗਾਲਿਆ, ਪੰਜਾਬ ਟੂਰਿਜ਼ਮ ਦੇ ਮੈਪ ਦੇ ਵਿੱਚ ਆਉਂਦਾ ਕਿ ਫਸਟ ਬਿਲਡ ਹੈ ਚਰਚ, ਕਿ ਈਸਾਈ ਲੋਕਾਂ ਦੀ ਮਾਣ ਮਰਿਆਦਾ ਵਾਸਤੇ ਧਾਰਮਿਕ ਸਥਾਨ ਬਣਾਇਆ ਗਿਆ।
ਅਟਵਾਲ ਸਾਹਿਬ, ਸ਼ਹਿਰ ਦੀਆਂ ਕੁਝ ਜਥੇਬੰਦੀਆਂ ਤੁਹਾਡੇ ਤੇ ਇਲਜ਼ਾਮ ਲਾ ਰਹੀਆਂ ਕਿ ਇਹ ਅਟਵਾਲ ਸਾਹਿਬ ਜਿਹੜੇ ਆ, ਉਹ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਆ।
ਦੇਖੋ, ਸਾਡੀ ਕਿਸੇ ਲੜਾਈ ਦੇ, ਸੌਰੀ, ਕਮਿਊਨਿਟੀ ਦੇ ਨਾਲ ਲੜਾਈ ਨਹੀਂ ਆ। ਪ੍ਰਸ਼ਾਸਨ ਸਾਡਾ ਧਾਰਮਿਕ ਸਥਾਨ ਦੱਬੀ ਬੈਠਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਜੀ, ਉਹ ਸਾਡੇ ਭਰਾ ਵਾ, ਸਾਡੇ ਨਾਲ ਹਿੰਦੂ ਭਾਈਚਾਰਾ ਵੀ ਹੈਗਾ, ਸਿੱਖ ਭਾਈਚਾਰਾ ਵੀ ਤੁਸੀਂ ਦੇਖ ਰਹੇ ਆ, ਤੇ ਸਾਰੀ ਕਮਿਊਨਿਟੀ ਸਾਡੇ ਨਾਲ ਆ। ਉਹ ਪਤਾ ਨਹੀਂ ਹੁਣ ਕੌਣ ਲੋਕ ਹੋਣਗੇ। ਨਾਲੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਮੇਂ ਸਭ ਭਾਈ ਭਾਈ।
ਅੱਜ ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਪ੍ਰਸ਼ਾਸਨ ਨੇ ਸਾਨੂੰ ਆਖਿਆ ਕਿ ਤੁਸੀਂ ਸਾਡੇ ਕੋਲ ਜੋ ਇਹਦੇ ਰਿਗਾਰਡਿੰਗ ਤੁਹਾਡੇ ਕੋਲ ਡਾਕੂਮੈਂਟ ਹੈਗੇ, ਸਾਡੇ ਕੋਲ ਪੇਸ਼ ਕਰੋ, ਅਸੀਂ ਤੁਹਾਡੇ ਨਾਲ ਬੈਠ ਕੇ ਇਹਦਾ ਤਾਲਮੇਲ ਬਿਠਾ ਕੇ ਤੇ ਤੁਹਾਡੇ ਮਸਲੇ ਨੂੰ ਹੱਲ ਕਰਵਾਉਣਾ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਨੂੰ ਇਨਸਾਫ ਦੇਗਾ?
ਬਿਲਕੁਲ, ਅਗਰ ਜਿਹੜੇ ਵੀ ਕਾਨੂੰਨ, ਵਿਧੀਆਂ, ਲਾ ਵਾ, ਸਾਰੇ ਬਾਈਬਲ ਦੇ ਵਿੱਚੋਂ ਨਿਕਲੇ ਆ ਤੇ ਆਸ ਦੇ ਹੀ ਸਹਾਰੇ ਸਭ ਕੁਝ ਆ। ਅਸੀਂ ਉਮੀਦ ਲੈ ਕੇ ਆਏ। ਡੀਸੀ ਸਾਹਿਬ ਬੜੇ ਚੰਗੇ ਆ, ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਸਾਡੀ ਗੱਲਬਾਤ ਸੁਣੀ ਹੈ।
ਤੁਹਾਡੀ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ, ਤੁਹਾਡਾ ਕੀ ਐਕਸ਼ਨ ਹੋਏਗਾ?
ਹਾਂ, ਜਿਹੜੇ ਬੰਦੇ ਸਾਡੇ ਕੋਲ ਖੜੇ ਆ, ਇਹ ਚਰਚਾਂ ਦੇ ਨੁਮਾਇੰਦੇ ਆ। ਇੱਕ ਇੱਕ ਬੰਦੇ ਪਿੱਛੇ ਮੇਰਾ ਖਿਆਲ ਕਿ 500-500 ਬੰਦਾ ਹੋਊਗਾ। ਅਗਰ ਨਹੀਂ ਸਾਡੀ ਸੁਣਵਾਈ ਹੈ ਤੇ ਬਹੁਤ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ, ਮਰਨ ਵਰਤ ਰੱਖਾਂਗੇ ਜਾਂ ਜੋ ਵੀ ਅਸੀਂ ਪ੍ਰੋਟੈਸਟ ਕਰ ਸਕਦੇ ਅਸੀਂ ਕਰਾਂਗੇ।
ਦੁਆਬੇ 'ਚ ਦੋ ਤਿੰਨ ਵੱਡੀਆਂ ਮਿਨਿਸਟਰੀਆਂ ਹੈਗੀਆਂ ਈਸਾਈ ਭਾਈਚਾਰੇ ਦੀਆਂ, ਉਹਨਾਂ ਦੇ ਜਿਹੜੇ ਸਿਖਰ ਦੇ ਨੁਮਾਇੰਦੇ ਆ, ਉਹ ਇੱਕ ਵਾਰ ਵੀ ਨਹੀਂ ਦੇਖੇ ਗਏ ਤੁਹਾਡੇ ਨਾਲ।
ਹਾਂ, ਇਹ ਇਦਾਂ ਹੁੰਦਾ ਕਿ ਜਿਹੜਾ ਅਸੀਂ ਉਹਨਾਂ ਨੂੰ ਇੱਕ ਤਰੀਕੇ ਨਾਲ ਰਿਜ਼ਰਵ ਰੱਖਿਆ। ਅਸੀਂ ਜਿੱਦਾਂ ਪਹਿਲਾਂ ਨਰਸਰੀ ਆ, ਫਿਰ LKG, ਫਿਰ UKG ਆ। ਜਦੋਂ ਅਸੀਂ ਸਟੈਪ ਬਾਈ ਸਟੈਪ ਉੱਪਰ ਜਾਵਾਂਗੇ ਤੇ ਉਹ ਜਥੇਬੰਦੀਆਂ ਸਾਡੇ ਨਾਲ ਆਉਣਗੀਆਂ। ਸਾਡੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ, ਉਹ ਸਾਡੇ ਨਾਲ ਹੀ ਆ।
ਅਟਵਾਲ ਸਾਹਿਬ, ਅਟਵਾਲ ਸਾਹਿਬ, ਜਿਹੜੀ ਕਪੂਰਥਲਾ ਐਸੋਸੀਏਸ਼ਨ ਆ, ਤੁਸੀਂ ਪਹਿਲੇ ਵੀ ਇੱਕ ਦੋ ਮੀਟਿੰਗਾਂ ਕਰ ਚੁੱਕੇ, ਅੱਜ ਤੁਹਾਡੇ ਨਾਲ ਕਿਉਂ ਨਹੀਂ ਖੜੇ ਹੋ?
ਤੋਂ ਅਲੱਗ ਨਹੀਂ ਆ। ਉਹ ਸਾਡੇ ਨਾਲ ਹੀ ਆ।
ਨਹੀਂ, ਅੱਜ ਇੱਕ ਵੀ ਬੰਦਾ ਕਪੂਰਥਲਾ ਦੇ ਵਿੱਚੋਂ ਨਹੀਂ ਹੈਗਾ।
ਮੈਂ ਕਿਹਾ ਉਹ ਸਾਡੇ ਨਾਲ ਹੀ ਆ।
ਕਿਉਂ ਨਹੀਂ ਆਏ ਨਾਲ?
ਉਹ ਤੁਸੀਂ ਕ੍ਰਿਸਚੀਅਨ ਬੰਦਾ ਨਾਲ ਜੁੜਦਾ ਮੈਟਰ ਆ।
ਕੋਈ ਰੀਜ਼ਨ ਹੋਏਗਾ, ਦੱਸੋ।
ਹੋਰ ਸਾਡੇ ਹਿੰਦੂ ਭਰਾ ਸਾਡੇ ਕੋਲ ਆ। ਦੱਸੋ ਹੋਰ ਇਹ ਤੋਂ ਇਲਾਵਾ ਤੁਹਾਨੂੰ ਕੀ ਚਾਹੀਦਾ? ਬਾਕੀ ਆਪਾਂ ਕਿਸੇ ਵੀ ਧਰਮ ਦੇ ਵਿੱਚ ਆ, ਚਾਹੇ ਹਿੰਦੂ, ਚਾਹੇ ਹਿੰਦੂ ਕਮਿਊਨਿਟੀ ਦਾ ਘਾਣ ਨਹੀਂ ਕਰਨਾ। ਜੇ ਕੋਈ ਸਿੱਖ ਹੈ, ਸਿੱਖ ਕਮਿਊਨਿਟੀ ਦਾ ਘਾਣ ਨਾ ਕਰੇ। ਜੇ ਕੋਈ ਮੁਸਲਮਾਨ, ਮੁਸਲਮ ਕਮਿਊਨਿਟੀ ਦਾ, ਜੇ ਕੋਈ ਈਸਾਈ ਆ, ਉਹ ਈਸਾਈ ਦੀ ਮਦਦ ਕਰ ਸਕਦਾ ਕਰੇ, ਨਾ ਕਰੇ, ਲੇਕਿਨ ਉਹ ਆਪਣੀ ਕਮਿਊਨਿਟੀ ਦਾ ਘਾਣ ਨਾ ਕਰੇ।
ਅਟਵਾਲ ਸਾਹਿਬ, ਇੱਥੇ ਇੱਕ ਗੱਲ ਹੋਰ ਸਾਹਮਣੇ ਆਈ ਹੈ ਕਿ ਜਿੱਦਾਂ ਕਿ ਤੁਸੀਂ ਕਹਿ ਰਹੇ ਕ੍ਰਿਸਚੀਅਨ ਕਮਿਊਨਿਟੀ ਸਾਰੀ ਤੁਹਾਡੇ ਨਾਲ ਹੈ, ਆਪਾਂ ਦੇਖ ਰਹੇ ਕਿ ਜ਼ਿਆਦਾ ਜਿਹੜੇ ਕਨਵਰਟਡ ਕ੍ਰਿਸਚੀਅਨ ਆ ਤੁਹਾਡੇ ਨਾਲ, ਜਿਹੜੇ ਮੁੱਢ ਤੋਂ ਹੀ ਕ੍ਰਿਸਚੀਅਨ ਆ, ਉਹ ਨਹੀਂ ਹੈਗੇ।
ਹਾਂ, ਦੇਖੋ, ਇਦਾਂ ਹੁੰਦਾ ਕਿ ਇਹ ਜਦੋਂ ਕਿਸੇ ਗੱਲ ਦਾ ਨਿਆਂ ਹੋਣਾ ਨਾ, ਜਦੋਂ ਯਿਸੂ ਮਸੀਹ ਨੇ ਸਾਡਾ ਨਿਆਂ ਕਰਨਾ ਨਾ, ਉਹਨੇ ਪੁਰਾਣਿਆਂ ਨੂੰ ਦੇਖਣਾ, ਉਹਦੀ ਕੈਟਾਗਰੀ ਕਿਸੇ ਦੀ ਨਹੀਂ ਦੇਖਣੀ। ਤੁਸੀਂ ਕਿੰਨਾ ਕੁ ਰੱਬ ਦੇ ਨਾਲ ਆਸਥਾ ਰੱਖਦੇ, ਕਿੰਨਾ ਕੁ ਉਹਦੇ ਨਾਲ ਰਿਸ਼ਤਾ ਬਣਾ ਕੇ, ਕੋਈ ਮਿਸ਼ਨਾਂ ਦਾ ਚੱਕਰ ਨਹੀਂ ਆ, ਕੋਈ ਤੁਹਾਡੇ ਨਾਲ ਆ। ਜਿਹੜੇ ਨਾਲ ਆ, ਇਹ ਸਾਰੇ ਜਿਹੜੇ ਆ ਜੀਸਸ ਕ੍ਰਾਈਸਟ ਨੂੰ ਪਿਆਰ ਕਰਨ ਵਾਲੇ ਆ, ਕ੍ਰਿਸਚੀਅਨ ਕਮਿਊਨਿਟੀ ਨੂੰ ਪਿਆਰ ਕਰਨ ਵਾਲੇ ਆ। ਔਰ ਇਹ ਜਿਹੜੇ ਅਣਖੀ ਬੰਦੇ ਆ, ਮੈਂ ਤੁਹਾਨੂੰ ਦੱਸਦਾ, ਜਿਹੜੀ ਅਣਖ ਹੁੰਦੀ ਆ ਨਾ, ਮੈਂ ਕਈ ਵਾਰੀ ਜਦੋਂ ਅਸੀਂ ਬਾਈਬਲ ਦੇ ਵਿੱਚ, ਸਾਡਾ ਜਿਹੜਾ ਪਰਮੇਸ਼ਵਰ ਆ, ਉਹ ਅਣਖੀ ਪਰਮੇਸ਼ਵਰ ਆ, ਤੇ ਜਿੰਨੇ ਲੋਕ ਇੱਥੇ ਖੜੇ ਆ, ਸਾਰਿਆਂ ਦੀ ਅਣਖ ਜਾਗੀ ਆ, ਔਰ ਜਿਨ੍ਹਾਂ ਦੀ ਅਣਖ ਜਾਗੀ, ਉਹ ਸਾਡੇ ਨਾਲ ਆ।
ਬੜੇ ਟਾਈਮ
ਕਿਸੇ ਵੀ ਧਰਮ ਦੇ ਵਿੱਚ ਹੋਵੇ।
ਹਾਂ।
ਠੀਕ।